Sat Shree Akal Ji ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander Bai vlog channel ਤੇ। ਚਲੋ ਹੁਣ ਲੱਗਦੇ ਆ ਪੱਠੇ ਕੁਤਰਨ ਤੇ ਪਾਉਣੇ ਆ ਇੰਜਣ ਨੂੰ ਗੇੜਾ। ਚੱਲ ਬਈ ਪਾ ਗੇੜਾ, ਵਿਖਾ ਆਪਣੇ ਇੰਜਣ ਦੀ ਸਟਾਰਟਿੰਗ। ਆਹ ਇੰਜਣ ਆ ਬਈ, ਇੱਕ ਵਿੱਲਾ ਇੰਜਣ ਕਿਰਲੋਸਕਰ।
35 ਸਾਲ ਪੁਰਾਣਾ।
ਕਿੰਨੇ ਸਾਲ ਪੁਰਾਣਾ ਹੋਊਗਾ? ਮੈਂ ਤਾਂ ਬਾਹਲਾ 35 ਕਿਉਂ ਹੋਊਗਾ?
ਸਾਲ ਕਿੰਨੇ ਹੋ ਗਏ ਆਏ ਨੂੰ?
90 'ਚ ਆਏ ਆਪਾਂ,
ਇਹ 40 ਸਾਲ ਦਾ,
90 'ਚ ਆਏ ਆਪਾਂ। ਤੇ ਇਦੋਂ ਪਹਿਲਾਂ ਇਹ ਉੱਥੇ ਵੀ ਬੋਰ ਤੇ ਲੱਗਿਆ ਰਿਹਾ।
40 ਸਾਲ। 5 ਸਾਲ ਰੱਖਿਆ, 5 ਸਾਲ ਤੋਂ ਪਹਿਲਾਂ 40 ਸਾਲ ਹੋ ਗਏ, 40।
ਹੂੰ ਹੂੰ 35 40 ਸਾਲ ਹੋ ਗਏ। 40 ਸਾਲ ਪੁਰਾਣਾ ਇੰਜਣ ਆ ਬਈ ਇਹ। ਪਹਿਲਾਂ ਚੱਲਦਾ ਰਿਹਾ ਇਹ ਬੋਰ ਤੇ ਹਰਿਆਣੇ 'ਚ, ਤੇ ਹਰਿਆਣੇ ਦਾ ਹੀ ਇੰਜਣ ਆ ਇਹ। ਕਿੱਟ ਬਣਾਈ ਆਪਾਂ ਹੈ ਨਾ। ਹੁਣ ਤੁਸੀਂ ਸਟਾਰਟਿੰਗ ਵੇਖਿਓ। ਖੜ੍ਹ ਜਾ ਇੱਕ ਮਿੰਟ, ਮੈਨੂੰ ਦੂਰ ਹੋ ਜਾਂਦੇ, ਕੈਮਰੇ ਦੇ ਵਿੱਚ ਆਵੇ। ਦੇਖੋ ਸਟਾਰਟਿੰਗ ਮਾਰ। ਇੱਥੋਂ ਪੈਂਦਾ ਪਾਣੀ ਬਈ ਇਹਦਾ।
ਚੱਲ ਖੋਲ ਪ੍ਰੈਸ। ਨਹੀਂ, ਇਹ 'ਚ ਕਰੰਟ ਆਉਣ ਲੱਗ ਗਿਆ ਸੀ।
ਕਰੰਟ ਆਉਣ ਲੱਗ ਗਿਆ ਵੀ ਭਾਈ।
ਤਾਰ ਕਿਤੋਂ ਲੱਗਦੀ ਉਹ ਫੇਰ ਹੀ ਆਉਂਦਾ ਉਹ। ਨਹੀਂ ਲੱਗਿਆ ਹੁਣੇ ਆਉਣਾ ਜਦੋਂ ਤੂੰ ਆਹ ਕੀਤੀ ਹੈ।
ਮਿਸਤਰੀ ਤਾਂ ਇਹੀ ਸੀਗਾ, ਪਹਿਲਾਂ ਵੀ ਨਵੀਂ ਤਾਰ ਤਾਂ ਇਸੇ ਨੇ ਪਾਈ ਸੀ।
ਨਾ ਯਾਰ, ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਕਿਹੜੀ ਸ਼ੈ ਆਹ ਹੈ।
ਹਾਏ ਹਾਏ ਹਾਏ।
ਨਹੀਂ ਯਾਰ, ਇਹਦੇ ਕਿਹੜਾ ਇਸ਼ੂ, ਕਿਹੜੀ ਤਾਰ ਆਉਂਦੀ ਹੋਊਗੀ ਇਹਦੇ ਚੋਂ? ਇਹ ਜੋ ਪਤਾ ਲੱਗਿਆ ਨਾ ਕਿਹੜੀ ਲਾਲ ਕਿਹੜੀ ਕਾਲੀ ਹੈ। Left right. ਕਈ ਵਾਰ ਪਲੱਗ ਦੀ ਆ ਐ ਨਾ, ਇੱਥੋਂ ਨਾ ਤਾਰ ਪੁੱਠੀ ਲੱਗ ਗਈ ਹੋਵੇ ਸੁਖੇ।
ਨਹੀਂ ਨਹੀਂ, ਉੱਥੋਂ ਤਾਂ ਸਹੀ ਹੈ ਯਾਰ ਜਮਾਂ।
ਹੂੰ।
ਸਹੀ ਹੈ।
ਹੂੰ ਹੂੰ।
ਐਦੂੰ ਗਾਂਹ ਨਹੀਂ ਪਤਾ ਲੱਗਦਾ ਵੀ ਇਹ ਕਿੱਥੋਂ ਖੁੱਲੂ, ਫੇਰ ਤਾਂ ਪਤਾ ਲੱਗ ਜੇ ਇਹਦਾ।
ਇਹਦੇ ਥੱਲੇ ਹੋਊ ਨਟ। ਉਹ ਖੜਾ ਆਪਣਾ 2511 ਸਰੋਂ। ਕਮਾਲ ਹੋ ਗਈ ਯਾਰ।
ਇੱਕ ਹੋਰ ਸੀ ਯਾਰ ਇੱਥੇ ਵਿੱਚ ਕਰਦਾ।
ਬਹੁਤ ਵਧੀਆ ਸਰੋਂ ਆ ਯਾਰ ਸੁੱਖੇ ਨਾ। ਟਰਾਲੀ 'ਚ ਆਪਾਂ ਤੇਲ ਨਹੀਂ ਲਾਇਆ। ਹੂੰ, ਉਹ ਖੜਾ ਤਰੇਲ ਦਾ ਪਾਣੀ। ਲੱਗ ਗਿਆ, ਲੱਗ ਗਿਆ ਪਤਾ ਸੁੱਖੇ? ਆ ਬਈ ਆਪਣਾ ਟਰੈਕਟਰ। ਨਹੀਂ, ਇੱਥੇ ਆ ਗਿਆ। ਹੁਣ ਨਟਾਂ ਦਾ ਨਹੀਂ ਪਤਾ ਲੱਗਿਆ ਸੁੱਖੇ ਨੂੰ। ਮੈਂ ਕਹਿੰਦਾ ਨਟ ਇੱਥੇ ਹੋਣਗੇ ਇਹਦੇ।
ਹੋਰ ਨਾਟ ਕਿੱਥੇ ਹੋਣੇ? ਤੈਨੂੰ ਇਹ ਨਾਟ ਨਹੀਂ ਥਿਆ ਤਾਂ ਹੀ ਨਹੀਂ ਤੈਨੂੰ ਆਇਆ ਫਾਲਟ।
ਫੇਰ ਮੈਂ ਜਦੋਂ ਆਪਾਂ ਨੂੰ ਨਾੜੀ ਨਹੀਂ ਹੁੰਦੇ ਆਪਾਂ
ਆਂਦਾ ਕੋਈ ਸਮਝ ਨਹੀਂ ਆਉਂਦੀ।
ਵੀ ਕਿੱਥੇ ਭੈਣ
ਕਈ ਦਿਮਾਗ ਨਹੀਂ ਕੰਮ ਕਰਦਾ, ਭੁੱਲ ਜਾਂਦਾ।
ਪੱਠੇ ਪੁੱਠੇ ਸਹੀ ਸਹੀ, ਪੱਠੇ ਤੈਨੂੰ ਕੋਲ ਵੱਢ ਗਏ?
ਪੱਠੇ ਤਾਂ ਨਹੀਂ ਲੱਗਿਆ ਉਹਦਾ ਪਤਾ ਨਹੀਂ।
ਹੈਂ?
ਉਹ ਨਾ ਕੋਈ ਲੈ ਜੇ ਗੋਭੀ ਵਾਲੀ।
ਕਿਉਂ?
ਹੋਰ।
ਉਹ ਸੋਚ ਲੈ ਜਾਣੀ ਤਾਂ ਲੈ ਹੀ ਜਾਣੀ ਕਿ ਨਹੀਂ? ਐ ਨਾ ਬੰਦਾ ਕਿੰਨਾ ਕੁ ਚਿਰ ਉੱਥੇ ਰਾਖੀ ਰੱਖੂਗਾ?
ਹੁਣ
ਨਿਕਲ ਗਏ।
ਹੁਣ ਉਹ ਬੱਤੀਆਂ ਲਿਜਾਣੀਆਂ ਪੈਣਗੀਆਂ।
ਨਹੀਂ, ਹੁਣ ਇਹਨੂੰ ਆ ਵੀ ਸੁੱਖਾ ਮਕੈਨਿਕ। ਇਹ ਨਾ ਚੀਜ਼ ਨੂੰ ਖੋਲਣ ਲੱਗਾ ਪੈਂਦਾ ਕੜਾਚੂ ਵਾਲਿਆਂ ਨੂੰ। ਅੱਜ ਇਹਨੂੰ ਇਹਦੇ ਨਾਟ ਹੀ ਨਹੀਂ ਥੇ ਪ੍ਰੈਸ ਦੇ। ਬਸ ਆਹ ਖੋਲ ਕੇ ਵੇਖ ਕੇ ਆਂਦਾ ਯਾਰ ਪਤਾ ਨਹੀਂ ਲੱਗਦਾ ਇਹਦਾ ਨਾਟ ਕਿੱਥੇ ਹੈ। ਨਾਟ ਸੀਗੇ ਇੱਥੇ। ਇਹਦੇ ਕੀ ਲੱਗਿਆ ਸੀ? ਆਹ ਲੱਗਿਆ ਹੋਇਆ ਸੀ, ਆਹ ਲੱਗਿਆ ਹੋਇਆ ਸੀ ਇਹਤੇ। ਤਾਰਾਂ ਤਾਂ ਪਈ ਬਾਹਲੇ ਨਹੀਂ ਸੁੱਖਿਆ ਯਾਰ। ਹੂੰ।
ਆਪਾਂ ਨੂੰ ਨੀ ਕੋਈ ਬਾਹਲੇ ਲੱਗਦੇ ਹੋਣੇ।
ਹੂੰ ਹੂੰ ਚੱਲ ਖੋਲਣ ਵੇਖ ਇਹਦੇ ਚ।
ਫੋਨ ਲਈ ਚੱਕ ਕੇ ਵੇਖ ਲੈ।
ਕੀ ਵੇਖਦਾ?
ਵੀ
ਆਹ ਤਾਂ ਜਮਾ ਹੀ ਹੌਲੀ ਦੀ ਹੈ।
ਸਸਤੇ ਹੋ ਗਏ ਕਿ ਨਹੀਂ?
ਯੂਟਿਊਬ ਖੋਲ ਓਏ।
ਕਿਹਦੀ ਹੈ ਇਹ ਸੁੱਖਿਆ? ਤੁਹਾਡੀ ਪ੍ਰੈਸ ਹੈ?
ਨਹੀਂ ਨਹੀਂ, ਗੰਜੇ।
ਗੰਜੇ ਕੀ?
ਹੂੰ। ਉਹਦੇ ਕੋਲ ਹੀ ਲਿਜਾਣੀ, ਹੋਰ ਮੈਂ ਕਿੱਥੇ ਲਿਜਾਂਦਾ ਇਹਨੂੰ?
ਹੂੰ।
ਕੌਂਟ ਇੱਥੋਂ ਤਾਂ ਐਂ ਲੱਗਦਾ ਜਿਵੇਂ ਕਿਤੇ ਨਹੀਂ ਮਾਰਦੀ ਕੌਂਟ।
ਲਾ ਕੇ ਉਹ ਵੇਖ ਲਾ।
ਯਾਰ ਆ ਪੱਤੀ ਪੁੱਤੀ ਤਾਂ ਨੀ ਕਿਤੇ ਇਹਦੇ ਨਾਲ ਕੀ ਕਸਿਆ ਪਿਆ ਸੀ ਯਾਰ?
ਇਹਦੇ ਨਾਲ ਤਾਂ ਆਹ ਪੱਤੀ। ਖੜ ਜਾ।
ਉਹ ਨਾ ਨਾਲ ਲੱਗਦੀ ਹੋਵੇ ਕਿਤੇ, ਹਨਾ?
ਖੜ ਜਾ, ਹੁਣ ਆਪਾਂ ਤਾਰ ਲਾ ਕੇ ਤਾਰਾਂ ਨਾਲ ਲਾ ਕੇ ਵੇਖਦੇ ਆ।
ਇਹਦੇ ਨਾਲ ਬਲੇਡ ਕੇ ਵੇਖ ਤਾਰਾਂ।
ਇੱਥੇ ਮੇਜ਼ ਲਿਆ ਕੱਢ ਕੇ ਬਾਹਰ।
ਤਾਰ ਵੀ ਪਾ ਇਹਦੇ ਚ।
ਮੇਜ਼।
ਮੇਜ਼ ਖੜ ਜਾ, ਤਾਰ ਤਾਂ ਪੈ ਜੂਗੀ ਉਹ ਤਾਂ।
ਮੇਜ਼।
ਇੱਥੇ ਬਾਹਰ ਖੋਲ ਦਿੰਨੀ ਮੈਂ ਇੱਧਰ।
ਮੇਜ਼। ਬਾਜਾ ਚੱਲਿਆ ਡੇਰੀ ਤੇ।
ਮੰਜੇ ਤੇ ਹੀ ਰੱਖ ਦੇ।
ਕਿੱਥੇ ਚੱਲਿਆ ਏ?
ਫੇਰ ਹੀ।
ਉਹ ਮੈਨੂੰ ਉਹ ਆਂਦਾ ਨਾ ਜਸਪਾਲ ਆਂਦਾ ਕੱਲ ਨੂੰ ਆਂਦਾ ਜ਼ਰੂਰ ਆਈ ਆਂਦਾ ਹੈ। ਮੈਂ ਕਿਹਾ ਯਾਰ ਮੈਨੂੰ ਐ ਨਹੀਂ ਪਤਾ ਸੀ ਆਪਾਂ ਕਿੱਦੇ ਜਾਣਾ। ਤੇ ਮੈਂ ਕਿਹਾ ਯਾਰ ਅਸੀਂ ਤਾਂ ਵੀ ਜਾਣਾ ਭਰਾਵਾ ਕਿਤੇ ਲਾਂਭ। ਆਂਦਾ ਬਾਜੇ ਨੂੰ ਘੱਲ ਦੇ, ਮੈਂ ਉਹਨੇ ਵੀ ਜਾਣਾ। ਹੂੰ ਆਂਦਾ ਕਿੱਥੇ ਆ ਵਿਆਹ ਜਾਣਾ ਉਹ। ਮੈਂ ਕਿਹਾ ਹਾਂ। ਤੇ ਮੈਨੂੰ ਐ ਨਹੀਂ ਪਤਾ ਸੀ ਉਹ ਨਹੀਂ ਨਹੀਂ ਜਾਣਾ ਤਾਂ ਪਰਸੋਂ ਆ ਯਾਰ, ਮੈਨੂੰ ਮੈਂ ਕਿਤੇ ਕੱਲ ਨੂੰ ਹੀ ਹੈ।
ਕੱਲ ਨੂੰ ਜਾਣਾ ਕਿ ਪਰਸੋਂ? ਫੇਰ?
ਮੈਨੂੰ ਤਾਂ ਘਰੇ ਆ ਕੇ ਪਤਾ ਲੱਗਿਆ।
ਫੇਰ ਕੀ ਆਣਾ?
ਆਂਦਾ ਕਿਸੇ ਨੂੰ ਯਾਰ ਜ਼ਰੂਰ ਘੱਲੀ ਭਲਾ 2 ਘੰਟੇ ਆ ਜੇ। ਮੈਂ ਚੰਗਾ।
ਹੂੰ।
ਇੱਥੇ ਰੱਖੂਗਾ ਹੋਰ ਹੁਣ ਬਾਹਰ ਇੱਥੇ ਕਿੱਥੇ ਤਾਰ ਪੂਰੀ ਆਊਗੀ। ਆ ਵੀ ਕਿਵੇਂ? ਚੱਲ ਆ ਦੂਜੀ ਤਾਰ।
ਲਾਉਣੇ ਤਾਰਾਂ ਦਾ।
ਪੁੱਤ ਟੋਪੀ ਲੈ ਲਿਆ ਕਰ ਉੱਤੇ।
ਠੀਕ ਹੈ।
ਲੋੜ ਹੀ ਨਹੀਂ।
ਹਵਾ ਵੀ ਲਿਆਂਦੀ ਸੀ। ਇਹ ਤਾਂ ਤਾਰ ਨਹੀਂ ਮਾਰਦੀ ਕਸਰਾ ਜਿਹਾ। ਨਿੱਕਾ ਲਹਿਰਾ ਸੀਗਾ ਦੌੜਦੀ ਜੀ ਫਿਰ ਮੈਂ ਇਹ ਲੋਟ ਕਰ ਲਿਆ।
ਲਾ ਦੀ ਸੋ ਛੱਡਤੀ। ਬੱਲਬ ਤਾਂ ਜਗ ਪਿਆ। ਹਾਂ ਵੀ ਜਗ ਪਿਆ।
ਹੱਥ।
ਉਹ ਲੋਹੇ ਨਾਲ ਕਾਹਤੋਂ ਲਾਉਣਾ ਥੱਲੇ?
ਹਾਏ।
ਹੁਣ ਤਾਂ ਨੀ ਜਾਂਦਾ ਯਾਰ, ਹੁਣ ਤਾਂ ਨੀ ਜਾਂਦਾ।
ਹੈਂ?
ਨਹੀਂ ਨਹੀਂ, ਉਹ ਪੈਂਦਾ ਚਾਨਣ ਪੈਂਦਾ।
ਹੈ ਤਾਂ ਆਊਗਾ ਹੀ।
ਉਹ ਸਰਵਿਸ ਇਹਦਾ ਮਤਲਬ ਕੀ ਹੁੰਦਾ ਚਾਚਾ?
ਮੈਂ ਨਾ ਹੋਣਾ ਤੂੰ ਸੋ ਥੱਲੇ ਲਾ ਉਹ ਤੇ ਸਟੀਲ ਜਿਹੇ
ਹੈਂ?
ਮੈਂ ਵੀ ਜਾ ਵੱਡਿਆ
ਤੇ ਲਾ।
ਆ ਜਿਵੇਂ ਆ 50 ਰੁਪਈਏ ਆ,
ਖਾਈ।
ਹੂੰ।
ਇਹਦਾ ਮਤਲਬ ਕੀ ਹੁੰਦਾ?
ਕਿਵੇਂ?
39 ਰੁਪਈਏ 37 ਪੈਸੇ, 50 ਰੁਪਈਏ ਦਾ ਪਲਾਨ।
ਪਤਾ ਨਹੀਂ ਇਹਦਾ ਭਰਾਵਾ ਕੀ ਹੈ।
ਕਰੀ ਉਹ।
ਇੱਥੇ ਲਿਖਿਆ ਟਾਕ ਟਾਈਮ।
ਪੈਂਦਾ ਜਗਦਾ ਦਿਸੇ ਨਾ।
ਆ ਲੈ ਬਈ, ਕਰਤੀ ਸੁੱਖੇ ਨੇ ਪ੍ਰੈਸ ਠੀਕ। ਕਿੰਨੇ ਰੁਪਈਆਂ ਦਾ ਕੰਮ ਕਰਦਾ ਸੁੱਖੇ? ਹੈਂ? ਨਹੀਂ ਮਾਰਦੀ ਕਰੰਟ?
ਉਹ ਲੈ ਲੈਂਦੇ ਨੇ।
100 ਲੈ ਲੈਂਦੇ ਹੋਰ।
ਕਰੰਟ ਮਾਰਦੀ ਸੀ ਬਈ ਅੱਜ ਤੜਕੇ ਦੇ ਨੇ ਨਾ ਸੁੱਖੇ ਨੇ।
ਪਹਿਲਾਂ ਮਾਰਨ ਲਾਈ, ਫਿਰ ਹਟਾਈ।
ਪਹਿਲਾਂ ਕਰੰਟ ਮਾਰਨ ਲਾਇਆ ਇਹਨੂੰ। ਕਿਵੇਂ ਕਿਵੇਂ?
ਪਹਿਲਾਂ ਕਰੰਟ ਮਾਰਨ ਲਾਈ, ਫਿਰ ਹਟਾਈ।
ਨਹੀਂ ਤੂੰ ਇਹ ਖੋਲੀ ਕਾਹਤੋਂ ਸੀ?
ਖੋਲੀ ਯਾਰ, ਆਹ ਤਾਰ ਬਾਹਲੀ ਸੀ ਬਾਹਰ ਨੂੰ।
ਤਾਰ ਕਰਾ। ਉੱਧੜ ਗਈ ਸੀ।
ਅੱਛਾ। ਅੱਛਾ।
ਤੇ ਮੈਂ ਕਿਹਾ ਇਹਨੂੰ ਕਰ ਦਈਏ ਸੈੱਟ।
ਨਹੀਂ ਇਕੱਲੀ ਤਾਰ ਪਾਉਣੇ ਕਰਕੇ ਇਹ ਕਰੰਟ ਵੱਜਣ ਲੱਗ।
ਸਿੰਬਲ ਜੀ ਜਾਂ ਨਟ ਜਾ ਵੀ ਸਾਂਭ ਲਾ।
ਚੱਲ। ਹੁਣ ਤਾਂ ਨਾ ਜਦੋਂ ਪਹਿਲਾਂ ਕਰੰਟ ਮਾਰਦੀ ਨਹੀਂ ਸੀ, ਹੋਰ ਤਾਂ ਕੀ ਫਾਲਟ, ਹੋਰ ਤਾਂ ਤੂੰ ਖੋਲੀ ਨਹੀਂ ਸੀ ਕੁਛ।
ਹੂੰ, ਵੇਖ ਲਾ ਹੁਣ ਹੱਥ ਆ ਕੇ ਲਾ ਕੇ। ਫੇਰ ਉੱਥੇ ਜਦੋਂ ਜਾ ਵੜੀਏ ਕਹਦੇ ਹੈ।
ਮੇਰੇ ਤਾਂ ਨੰਗੇ ਪੈਰ।
ਚੱਲ ਆ ਚੱਲੀਏ।
ਚੱਲ ਆ ਗਿਆ ਮੈਂ ਪ੍ਰੈਸ ਬਣਾਇਆ ਵਾ।
ਹੈਂ?
ਪ੍ਰੈਸ ਬਣਾਇਆ ਉਹਨਾਂ ਨੂੰ।
ਆਇਆ। ਹੂੰ।
ਚੱਕ ਲਿਆਉਣ ਫਲਾ ਫਲੂਚਾ।
ਉਹ ਕੌਣ ਜਾਂਦਾ ਹੈ? ਉਹ ਕੌਣ ਹੈ? ਨਾਂ ਕੀ ਇਹਦਾ? ਰੋਮੀ। ਆ ਜਾ।
ਆ ਚੱਲ ਗਏ।
ਆ ਰੋਮੀ, ਆ ਜਾ। ਆ ਵੇਖੀ, ਆ ਮਗਰੇ ਆ ਜੂਗੀ ਨਾ। ਆ ਜਾ। ਇਹ ਘਰੇ ਨਹੀਂ ਵੜਨ ਦਿੰਦੀ ਕਤੀੜ ਨੂੰ, ਨਾ ਕੋਈ ਕਤੀੜ, ਨਾ ਕੋਈ ਬਿੱਲੀ ਤੇ ਨਾ ਕਿਸੇ ਬੰਦੇ ਨੂੰ, ਹੈ ਨਾ। ਹੁਣ ਤਾਂ ਜਾਊਗੀ ਫਿਰ ਉਹਨੇ।